ਦੇਸ਼ ਦੇ ਇੱਕ ਨਾਮੀ ਗੈਂਗਸਟਰ ਦੀ ਪੰਜਾਬ ਦੇ C I A ਥਾਣੇ ਦੇ ਵਿੱਚ ਇੰਟਰਵਿਊ ਕਰਵਾਉਣ ਦੇ ਦੋਸ਼ ਦੇ ਵਿੱਚ ਬਰਖਾਸਤ ਕੀਤੇ ਗਏ ਗੁਰਸ਼ੇਰ ਸਿੰਘ ਸੰਧੂ ਦੀਆਂ ਮੁਸ਼ਕਲਾਂ ਹੋਰ ਵੱਧ ਗਈਆਂ। ਜਿਹੜੀ ਉਹਨਾਂ ਦੇ ਖਿਲਾਫ ਜਾਂਚ ਚੱਲ ਰਹੀ ਸੀ, ਉਸ ਜਾਂਚ ਦੇ ਵਿੱਚ ਪਤਾ ਲੱਗਾ ਕਿ ਉਸਨੇ ਵਿਵਾਦਿਤ ਪ੍ਰਾਪਰਟੀਆਂ ਸਸਤੇ ਭਾਅ ਤੇ ਖਰੀਦੀਆਂ ਨੇ। ਸਵਾਲ ਖੜਾ ਹੋ ਰਿਹਾ ਕਿ ਇੱਕ D S P ਜਿਹਦੀ ਸਰਵਿਸ ਹੱਲੇ ਛੇ ਕੁ ਸਾਲ ਆ, ਉਹਨੇ ਏਡੇ ਵੱਡੇ ਪੱਧਰ ਤੇ ਚੰਡੀਗੜ੍ਹ mohali ਦੇ ਨਾਲ ਲੱਗਦਾ ਏਰੀਆ ਦੇ ਵਿੱਚ ਕਿਵੇਂ ਇੰਨੀ ਪ੍ਰਾਪਰਟੀ ਖਰੀਦੀ, ਉਹ ਵੀ ਵਿਵਾਦਿਤ ਪ੍ਰਾਪਰਟੀ। ਕੀ ਡਰਾ ਧਮਕਾ ਕੇ ਪ੍ਰਾਪਰਟੀ ਖਰੀਦੀ ਹੈ? ਇਸ ਮਸਲੇ ਦੀ ਹੁਣ ਜਾਂਚ ਹੋ ਰਹੀ ਹੈ। ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਪੰਜਾਬ ਪੁਲਿਸ ਚੋਂ ਬਰਖਾਸਤ ਕੀਤੇ ਗਏ D S P gursher singh sandhu ਨੇ ਸਸਤੇ ਦਰਾਂ ਤੇ ਵਿਵਾਦਿਤ ਪ੍ਰਾਪਰਟੀਆਂ ਖਰੀਦੀਆਂ ਸਨ। ਪੰਜਾਬ vigilance bureau ਦੀ ਹੁਣ ਤੱਕ ਜਾਂਚ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਸ ਨੇ ਚੰਡੀਗੜ੍ਹ mohali ਦੇ ਨੇੜਲੇ ਇਲਾਕਿਆਂ ਦੇ ਵਿੱਚ, ਕਿਉਂਕਿ ਜਿੱਥੇ ਰੀਅਲ ਅਸਟੇਟ ਦਾ ਕਾਰੋਬਾਰ ਪੰਜਾਬ 'ਚ ਸਭ ਤੋਂ ਵੱਧ ਇਸ ਖੇਤਰ ਦੇ ਵਿੱਚ ਆ, ਉੱਥੇ ਵਿਵਾਦਿਤ ਪ੍ਰਾਪਰਟੀਆਂ ਵੀ ਬਹੁਤ ਆ ਤੇ ਵਿਵਾਦਿਤ ਪ੍ਰਾਪਰਟੀਆਂ ਹੀ ਸਸਤੇ ਰੇਟਾਂ ਤੇ ਗੁਰਸ਼ੇਰ ਸਿੰਘ ਸੰਧੂ ਹੋਣਾ ਨੇ ਖਰੀਦੀਆਂ ਨੇ। ਇਹ ਗੱਲ vigilance bureau ਵੱਲੋਂ ਕੀਤੀ ਗਈ ਜਾਂਚ ਦੇ ਵਿੱਚ ਪਤਾ ਲੱਗੀ ਹੈ। ਇਹ ਵੀ ਮੰਨਿਆ ਜਾ ਰਿਹਾ ਕਿ ਹੁਣ ਪੰਜਾਬ vigilance bureau ਵੱਲੋਂ ਗੁਰਸ਼ੇਰ ਸਿੰਘ ਸੰਧੂ ਦੇ ਖਿਲਾਫ ਸਰੋਤਾਂ ਤੋਂ ਵੱਧ ਆਮਦਨ ਬਣਾਉਣ ਦੇ ਮਸਲੇ ਦੇ ਵਿੱਚ ਜਿਹੜੀ ਜਾਂਚ ਕੀਤੀ ਜਾ ਰਹੀ ਆ, ਕੇਸ ਵੀ ਰਜਿਸਟਰਡ ਕੀਤਾ ਜਾ ਸਕਦਾ। ਸੰਧੂ ਦੀਆਂ ਪ੍ਰਾਪਰਟੀਆਂ ਦਾ ਬਿਊਰਾ ਵੀ ਤਿਆਰ ਕੀਤਾ ਜਾ ਰਿਹਾ। ਸੰਧੂ ਦੇ ਖਿਲਾਫ ਪੰਜਾਬ vigilance bureau ਜਲਦ ਹੀ ਸਰੋਤਾਂ ਤੋਂ ਵੱਧ ਆਮਦਨ ਬਣਾਉਣ ਦੇ ਮਾਮਲੇ ਵਿੱਚ ਕੇਸ ਰਜਿਸਟਰਡ ਕਰ ਸਕਦੀ ਹੈ। ਉੱਥੇ ਹੀ ਪੁਲਿਸ ਅਧਿਕਾਰੀਆਂ ਦੇ ਮੁਤਾਬਕ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਰਨ ਦੇ ਮਾਮਲੇ ਦੇ ਵਿੱਚ ਵੀ ਗੁਰਸ਼ੇਰ ਸਿੰਘ ਸੰਧੂ ਦੇ ਖਿਲਾਫ ਇੱਕ ਹੋਰ ਮੁਕੱਦਮਾ ਦਰਜ ਹੋ ਸਕਦਾ। ਗੁਰਸ਼ੇਰ ਸਿੰਘ ਸੰਧੂ ਨੂੰ ਪਿਛਲੇ ਦਿਨਾਂ ਦੇ ਵਿੱਚ ਗੈਂਗਸਟਰ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਮਾਮਲੇ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਮਹਿਕਮੇ ਚੋਂ ਬਰਖਾਸਤ ਕਰ ਦਿੱਤਾ ਗਿਆ ਸੀ। ਵਿਜੀਲੈਂਸ ਦੇ ਅਧਿਕਾਰੀਆਂ ਮੁਤਾਬਕ ਗੁਰਸ਼ੇਰ ਸਿੰਘ ਸੰਧੂ ਦੀ ਪ੍ਰਾਪਰਟੀ ਟਰਾਈ ਸਿਟੀ ਦੇ ਨੇੜੇ ਤੇੜੇ ਵੱਡੀ ਗਿਣਤੀ ਦੇ ਵਿੱਚ ਹੈ। ਦੈਨਿਕ ਜਾਗਰਣ 'ਚ ਪ੍ਰਕਾਸ਼ਿਤ ਖਬਰ ਦਾ ਜ਼ਿਕਰ ਅਸੀਂ ਤੁਹਾਡੇ ਨਾਲ ਕਰ ਰਹੇ ਹਾਂ। ਉਹਦੇ 'ਚ ਇਹ ਵੀ ਜ਼ਿਕਰ ਕੀਤਾ ਗਿਆ ਕਿ ਵਿਜੀਲੈਂਸ ਅਧਿਕਾਰੀਆਂ ਨੇ ਦੱਸਿਆ ਕਿ ਗੁਰਸ਼ੇਰ ਸਿੰਘ ਸੰਧੂ ਦੇ ਖਿਲਾਫ ਸ਼ਿਕਾਇਤ ਤੋਂ ਬਾਅਦ ਸਰੋਤਾਂ ਤੋਂ ਵੱਧ ਆਮਦਨ ਬਣਾਉਣ ਦੀ ਜਾਂਚ ਸ਼ੁਰੂ ਕੀਤੀ ਜਾ ਰਹੀ ਸੀ। ਅਧਿਕ- ਇੱਕ ਅਧਿਕਾਰੀ ਨੇ ਦੱਸਿਆ ਕਿ ਬਲਜਿੰਦਰ ਸਿੰਘ ਦੀ ਸ਼ਿਕਾਇਤ ਤੋਂ ਬਾਅਦ ਹੀ ਇਹ ਜਾਂਚ ਸ਼ੁਰੂ ਹੋਈ ਸੀ। ਗੁਰਸ਼ੇਰ ਸਿੰਘ ਸੰਧੂ ਦੇ ਖਿਲਾਫ mohali ਦੇ ਸਟੇਟ ਕ੍ਰਾਈਮ ਪੁਲਿਸ ਸਟੇਸ਼ਨ 'ਚ ਬਲਜਿੰਦਰ ਸਿੰਘ ਦੀ ਸ਼ਿਕਾਇਤ ਤੇ ਹੀ ਧੋਖਾਧੜੀ ਅਤੇ ਭ੍ਰਿਸ਼ਟਾਚਾਰ ਦਾ ਮਾਮਲਾ ਦਰਜ ਕੀਤਾ ਗਿਆ ਸੀ, ਜੋ ਕਿਸੇ ਵੇਲੇ ਗੁਰਸ਼ੇਰ ਸਿੰਘ ਸੰਧੂ ਦਾ ਸਹਿਯੋਗੀ ਸੀ। ਸੋਲਾਂ ਦਸੰਬਰ ਨੂੰ ਪੰਜਾਬ ਸਰਕਾਰ ਨੇ ਹਾਈ ਕੋਰਟ ਨੂੰ ਸੂਚਿਤ ਕੀਤਾ ਸੀ ਕਿ ਉਸ ਨੂੰ ਮਤਲਬ DSP ਗੁਰਸ਼ੇਰ ਸਿੰਘ ਸੰਧੂ ਨੂੰ ਸਤੰਬਰ ਵੀਹ ਸੌ ਬਾਈ ਵਿੱਚ ਖਰੜ C I A police station ਦੇ ਵਿੱਚ ਲਾਰੈਂਸ ਦੀ ਇੰਟਰਵਿਊ ਵਿੱਚ ਉਹਦੀ ਭੂਮਿਕਾ ਸ਼ਾਮਲ ਹੋਈ, ਜਿਹਦੇ ਚੱਲਦਿਆਂ ਸੰਵਿਧਾਨ ਦੀ ਧਾਰਾ ਤਿੰਨ ਸੌ ਗਿਆਰਾਂ ਦੋ ਦੇ ਤਹਿਤ ਉਹਨੂੰ ਮਹਿਕਮੇ ਚੋਂ ਬਰਖਾਸਤ ਕਰ ਦਿੱਤਾ ਗਿਆ ਸੀ। ਅਸਲ ਦੇ ਵਿੱਚ ਵਿਵਾਦਾਂ ਵਿੱਚ ਰਹਿਣ ਵਾਲੇ ਗੁਰਸ਼ੇਰ ਸਿੰਘ ਸੰਧੂ ਦਾ ਰਿਕਾਰਡ ਕਾਫੀ ਮਾੜਾ ਦੱਸਿਆ ਜਾ ਰਿਹਾ, ਖਾਸ ਕਰਕੇ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਰਾਉਣ ਦੇ ਮਸਲੇ ਦੇ ਵਿੱਚ। ਹਾਲਾਂਕਿ ਪੰਜਾਬ ਸਰਕਾਰ ਵੱਲੋਂ ਜਿਹੜੇ ਅਫਸਰ ਜ਼ਿੰਮੇਵਾਰ ਸੀ ਉਹਨਾਂ ਦੇ ਖਿਲਾਫ ਕਾਰਵਾਈ ਕਰਨ ਦਾ ਤੇ ਕੋਈ ਮਨ ਨਹੀਂ ਬਣ ਰਿਹਾ ਸੀ, ਲੇਕਿਨ ਹਾਈ ਕੋਰਟ ਵਾਰ-ਵਾਰ ਪੁੱਛਿਆ ਜਾ ਰਿਹਾ ਸੀ ਕਿ ਆਖਰ ਜ਼ਿੰਮੇਵਾਰ ਅਧਿਕਾਰੀਆਂ ਦੇ ਖਿਲਾਫ ਕਿਉਂ ਨਹੀਂ ਸਖਤ ਕਾਰਵਾਈ ਕੀਤੀ ਜਾ ਰਹੀ। ਪਹਿਲਾਂ ਤੇ ਪੰਜਾਬ ਸਰਕਾਰ ਵੱਲੋਂ ਇਹੋ ਕਿਹਾ ਗਿਆ ਸੀ ਕਿ ਲਾਰੈਂਸ ਬਿਸ਼ਨੋਈ ਦੀ ਪੰਜਾਬ ਦੇ ਵਿੱਚ ਇੰਟਰਵਿਊ ਨਹੀਂ ਹੋਈ। ਜਦ ਹਾਈ ਕੋਰਟ ਵੱਲੋਂ ਡੀਜੀਪੀ ਰੈਂਕ ਦੇ ਅਧਿਕਾਰੀ pramod kumar ਦੀ ਅਗਵਾਈ ਦੇ ਵਿੱਚ ਇੱਕ ਐਸਆਈਟੀ ਬਣਾਈ ਗਈ ਤਾਂ ਫਿਰ ਪਤਾ ਲੱਗਾ ਕਿ ਜਿਹੜੀ ਪਹਿਲੀ ਇੰਟਰਵਿਊ ਹੋਈ ਸੀ, ਜਿਹੜੀ ਇੱਕ ਨੈਸ਼ਨਲ ਚੈਨਲ ਤੇ ਚੱਲੀ ਸੀ, ਉਹ ਖਰੜ ਦੇ ਇੱਕ ਸੀਆਈਏ ਥਾਣੇ ਵਿੱਚ ਹੋਈ ਸੀ ਤੇ ਦੂਜੀ ਰਾਜਸਥਾਨ ਦੀ ਕਿਸੇ ਜੇਲ੍ਹ ਦੇ ਵਿੱਚ ਹੋਈ ਸੀ। ਜਿਹਦੇ ਚੱਲਦਿਆਂ ਫਿਰ ਉਹਨਾਂ ਸਾਰੇ ਅਫਸਰਾਂ ਨੂੰ ਨੋਟਿਸ ਕੱਢਿਆ ਗਿਆ। ਹਾਲਾਂਕਿ ਪਹਿਲਾਂ ਪੰਜਾਬ ਸਰਕਾਰ, ਪੰਜਾਬ ਪੁਲਿਸ ਵੱਲੋਂ ਸਿਪਾਹੀ, ਹੌਲਦਾਰ, ਮੁੰਸ਼ੀ ਤੱਕ ਹੀ ਅਧਿਕਾਰੀ ਜਿਹੜੇ ਨੇ ਉਹ ਨੌਕਰੀ ਚੋਂ ਡਿਸਮਿਸ ਕੀਤੇ ਗਏ ਸੀ, ਲੇਕਿਨ ਹਾਈ ਕੋਰਟ ਨੇ ਫਿਰ ਜਦੋਂ ਸਰਕਾਰ ਦੀ ਝਾੜ ਝੰਪ ਕੀਤੀ ਤਾਂ ਫਿਰ ਇਹਨਾਂ ਨੂੰ ਡੀਐਸਪੀ, ਐਸਪੀ ਤੇ ਐਸਐਸਪੀ ਰੈਂਕ ਦੇ ਅਧਿਕਾਰੀਆਂ ਨੂੰ ਵੀ ਨੋਟਿਸ ਕੱਢਣੇ ਪਏ। ਹਾਲਾਂਕਿ ਹਾਈ ਕੋਰਟ ਦੇ ਵਿੱਚ ਅੱਜ ਵੀ ਜਿਹੜੀ ਆ ਸੁਣਵਾਈ ਲਗਾਤਾਰ ਚੱਲ ਰਹੀ ਹੈ ਇਸ ਮਸਲੇ ਦੇ ਵਿੱਚ, ਹਰ ਮਹੀਨੇ ਤਰੀਕ ਪੈ ਜਾਂਦੀ ਹੈ ਤੇ ਹਾਈ ਕੋਰਟ ਵੱਲੋਂ ਵਾਰ-ਵਾਰ ਇਹ ਕਿ ਇਹ ਜ਼ਿਲ੍ਹੇ ਦੇ ਐਸਐਸਪੀ ਦਾ ਕਿੰਨਾ ਕਸੂਰ ਹੈ, ਕਿਉਂਕਿ ਜੇ ਜ਼ਿਲ੍ਹੇ ਦੇ ਐਸਐਸਪੀ ਨੂੰ ਨਹੀਂ ਪਤਾ ਲੱਗਾ ਤੇ ਫਿਰ ਕਿ ਇਸ ਗੱਲ ਤੋਂ ਸਹਿਜੇ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਕਿੰਨੀ ਮਿਲੀ ਭੁਗਤ ਹੋ ਸਕਦੀ ਹੈ। ਹਾਲਾਂਕਿ ਜਿਹੜਾ ਵੀ ਸੀਆਈਏ ਇੰਸਪੈਕਟਰ ਜਾਂ ਇੰਚਾਰਜ ਹੁੰਦਾ, ਉਹਦੀ ਸਿੱਧੀ ਜਿਹੜੀ ਅਪਰੋਚ ਆ ਉਹ ਐਸਐਸਪੀ ਰੈਂਕ ਦੇ ਅਧਿਕਾਰੀ ਤੱਕ ਹੀ ਹੁੰਦੀ ਹੈ। ਅਜਿਹੇ 'ਚ ਉਸ ਸਮੇਂ ਦੇ ਐਸਐਸਪੀ ਨੂੰ ਵੀ ਲੈ ਕੇ ਸਰਕਾਰ ਨੇ ਕਾਰਨ ਦੱਸੋ ਨੋਟਿਸ ਕੱਢਿਆ ਹੈ, ਜਦੋਂ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਪੰਜਾਬ ਸਰਕਾਰ ਦੀ ਖਿਚਾਈ ਕੀਤੀ ਹੈ। ਹਾਲਾਂਕਿ ਇਸ ਮਸਲੇ ਦੇ ਵਿੱਚ ਗੁਰਸ਼ੇਰ ਸਿੰਘ ਸੰਧੂ ਤੋਂ ਇਲਾਵਾ ਸੱਤ ਅਧਿਕਾਰੀ ਜਿਹੜੇ ਨੇ ਉਹ ਸਸਪੈਂਡ ਕੀਤੇ ਗਏ ਨੇ। ਗੁਰਸ਼ੇਰ ਸਿੰਘ ਸੰਧੂ ਨੂੰ ਹੀ ਮੁਅੱਤਲ ਕੀ ਡਿਸਮਿਸ ਕੀਤਾ ਗਿਆ ਮਹਿਕਮੇ ਚੋਂ। ਹਾਲਾਂਕਿ ਇੱਕ ਐਸਪੀ ਤੇ ਐਸਐਸਪੀ ਰੈਂਕ ਦੇ ਖਿਲਾਫ ਹਾਲੇ ਵੀ ਸਰਕਾਰ ਜਿਹੜੀ ਆ ਬੁਰੀ ਤਰ੍ਹਾਂ ਫਸੀ ਹੋਈ ਆ। ਇਹ ਵੀ ਮੰਨਿਆ ਜਾ ਰਿਹਾ ਕਿ ਗੁਰਸ਼ੇਰ ਸਿੰਘ ਸੰਧੂ ਨੂੰ ਜਦੋਂ ਮਹਿਕਮੇ ਚੋਂ ਡਿਸਮਿਸ ਕਰ ਦਿੱਤਾ ਗਿਆ ਸੀ ਜਾਂ ਉਸ ਤੋਂ ਪਹਿਲਾਂ ਹੀ ਉਹ ਵਿਦੇਸ਼ ਭੱਜ ਚੁੱਕਾ, ਕਿਉਂਕਿ ਉਹਦੇ ਖਿਲਾਫ ਜਿਹੜੇ ਉਹਨਾਂ ਨੂੰ ਸੰਮਣ ਕੀਤੇ ਜਾ ਰਹੇ ਸੀ ਜਾਰੀ, ਉਹ ਕਿਸੇ ਵੀ ਸੰਮਣ ਨੂੰ ਉਹਨੇ ਰਿਸੀਵ ਨਹੀਂ ਕੀਤਾ। ਹਾਲਾਂਕਿ ਉਹਨੂੰ ਮਹਿਕਮੇ ਚੋਂ ਡਿਸਮਿਸ ਕਰ ਦਿੱਤਾ ਗਿਆ, ਲੇਕਿਨ ਮੁਕੱਦਮੇ ਵਿੱਚ ਜਿਹੜਾ ਐਫ ਆਈ ਆਰ ਦੇ ਵਿੱਚ ਉਹਨੂੰ ਹੱਲੇ ਨਾਮਜ਼ਦ ਨਹੀਂ ਕੀਤਾ ਗਿਆ। ਕਈ ਤੇ ਕਾਨੂੰਨੀ ਮਾਹਿਰ ਇਹ ਵੀ ਕਹਿੰਦੇ ਨੇ ਕਿ ਟਾਈਮ ਪਾ ਕੇ ਉਹਨੂੰ ਹਾਈ ਕੋਰਟ ਚੋਂ ਵੀ ਰਿਲੀਫ ਮਿਲ ਸਕਦੀ ਹੈ, ਕਿਉਂਕਿ ਉਹਨੂੰ ਡਿਸਮਿਸ ਕਰਨ ਲੱਗਿਆ ਪੰਜਾਬ ਸਰਕਾਰ, ਪੰਜਾਬ ਪੁਲਿਸ ਨੇ ਪ੍ਰੋਪਰ ਸਹੀ ਤਰੀਕੇ ਦੇ ਨਾਲ ਉਸ ਪ੍ਰਣਾਲੀ ਨੂੰ ਨਹੀਂ ਅਪਣਾਇਆ। ਹਾਲਾਂਕਿ ਉਹ ਮੰਨਿਆ ਜਾ ਰਿਹਾ ਕਿ ਉਹ ਵਿਦੇਸ਼ ਭੱਜ ਚੁੱਕੇ ਨੇ, ਪਰ ਇਹ ਵੀ ਸਭ ਤੋਂ ਵੱਡਾ ਸਵਾਲ ਹੈ ਕਿ ਉਹ ਗੁਰਸ਼ੇਰ ਸਿੰਘ ਸੰਧੂ ਭੱਜਿਆ ਜਾਂ ਭਜਾਇਆ ਗਿਆ, ਕਿਉਂਕਿ ਅਕਸਰ ਹੀ ਜਿਹੜੇ ਮਹਿਕਮੇ ਦੇ ਅਧਿਕਾਰੀ ਜਿਨ੍ਹਾਂ ਨੂੰ ਮਹਿਕਮਿਆਂ ਚੋਂ ਡਿਸਮਿਸ ਕੀਤਾ ਜਾਂਦਾ ਵੱਖ-ਵੱਖ ਸੰਗੀਨ ਕਿਸਮ ਦੇ ਕੇਸਾਂ ਦੇ ਵਿੱਚ ਉਹਨੂੰ ਪੰਜਾਬ ਪੁਲਿਸ ਅਕਸਰ ਹੀ ਨਹੀਂ ਫੜਦੀ, ਮੌਕਾ ਦਿੱਤਾ ਜਾਂਦਾ ਹੈ ਕਿ ਉਹ ਇੱਥੋਂ ਭੱਜ ਜਾਵੇ। ਤੇ ਵੀ ਮੰਨਿਆ ਜਾ ਰਿਹਾ ਕਿ ਜਿਸ ਹਿਸਾਬ ਦੇ ਨਾਲ ਗੁਰਸ਼ੇਰ ਸਿੰਘ ਸੰਧੂ ਹੋਣਾਂ ਦੇ ਅੰਤਰਰਾਸ਼ਟਰੀ ਗੈਂਗਸਟਰਾਂ ਦੇ ਨਾਲ ਸੰਬੰਧ ਨੇ, ਕਿ ਜੇ ਉਹ ਥਾਣੇ ਦੇ ਵਿੱਚ ਇੰਟਰਵਿਊ ਕਰਵਾ ਸਕਦਾ ਤੇ ਫਿਰ ਉਹਦੀ ਸੈਟਲਮੈਂਟ ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਆਸਾਨੀ ਦੇ ਨਾਲ ਹੋ ਸਕਦੀ ਹੈ। ਲੇਕਿਨ ਫਿਲਹਾਲ ਉਹਦੀ ਜਿਹੜੀ ਪ੍ਰਾਪਰਟੀ ਆ ਉਹ ਖੰਗਾਲੀ ਜਾ ਰਹੀ ਹੈ। ਮੰਨਿਆ ਜਾ ਰਿਹਾ ਕਿ ਟਰਾਈ ਸਿਟੀ ਦੇ ਆਸ-ਪਾਸ ਜਿਹੜੇ ਵਿਵਾਦਿਤ ਪ੍ਰਾਪਰਟੀਆਂ ਸੀ ਉਹਨੂੰ ਸਸਤੇ ਰੇਟਾਂ ਤੇ ਗੁਰਸ਼ੇਰ ਸਿੰਘ ਸੰਧੂ ਖਰੀਦਦਾ ਸੀ। ਇਹ ਸਭ ਤੋਂ ਵੱਡਾ ਸਵਾਲ ਆ ਕਿ ਜੇ ਸਸਤੇ ਰੇਟਾਂ ਤੇ ਵੀ ਗੁਰਸ਼ੇਰ ਸਿੰਘ ਸੰਧੂ ਪ੍ਰਾਪਰਟੀਆਂ ਖਰੀਦਦਾ ਸੀ ਤੇ ਉਹਦੇ ਕੋਲ ਇੰਨਾ ਪੈਸਾ ਕਿੱਥੋਂ ਆਇਆ, ਕਿਉਂਕਿ ਇੱਕ ਡੀਐਸਪੀ ਦੀ ਜਿਹੜੀ ਤਨਖਾਹ ਵਾ ਉਹ ਲਗਭਗ ਸਵਾ ਲੱਖ ਜਾਂ ਡੇਢ ਲੱਖ ਤੋਂ ਉੱਪਰ ਨਹੀਂ ਹੋਣੀ। ਤੇ ਅਜਿਹੀ ਸਥਿਤੀ ਦੇ ਵਿੱਚ ਖਰੜ, ਜੀਰਕਪੁਰ, ਬਨੂੜ, ਡੇਰਾਬੱਸੀ, mohali ਦੇ ਵਿੱਚ ਕੋਈ ਵੀ ਇੱਕ ਨੰਬਰ ਵਾਲਾ ਜਿਹੜਾ ਬੰਦਾ ਵਾ, ਅਫਸਰ ਆ ਜਾਂ ਕੋਈ ਪੋਲੀਟੀਸ਼ੀਅਨ ਵੀ ਆ, ਉਹ ਵੀ ਪ੍ਰਾਪਰਟੀ ਨਹੀਂ ਖਰੀਦ ਸਕਦਾ। ਪਰ ਜਿਸ ਹਿਸਾਬ ਦੇ ਨਾਲ ਖਬਰ ਪ੍ਰਕਾਸ਼ਿਤ ਹੋਈ ਆ ਕਿ ਸਸਤੇ ਰੇਟਾਂ ਤੇ ਵਿਵਾਦਿਤ ਪ੍ਰਾਪਰਟੀਆਂ ਖਰੀਦੀਆਂ ਨੇ, ਤੇ ਇਸੇ ਕਰਕੇ ਉਹਦੇ ਖਿਲਾਫ ਹਾਲੇ ਚਾਹੇ ਮੁਕੱਦਮਾ ਤੇ ਨਹੀਂ ਦਰਜ ਕੀਤਾ, ਲੇਕਿਨ ਖੰਗਾਲਿਆ ਜਾ ਰਿਹਾ ਸਾਰਾ ਰਿਕਾਰਡ ਕਿ ਉਹਦੀ ਟਰਾਈ ਸਿਟੀ ਦੇ ਆਸ-ਪਾਸ ਉਹਨੇ ਕਿੰਨੀਆਂ ਪ੍ਰਾਪਰਟੀਆਂ ਖਰੀਦੀਆਂ ਨੇ ਤੇ ਕਿਹੜੇ-ਕਿਹੜੇ ਭਾਅ ਤੇ ਖਰੀਦੀਆਂ ਨੇ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ A B C Punjab. ਧੰਨਵਾਦ।